ਆਪਾਂ ਤਾਂ ਪਿੰਡਾਂ ਪੁੰਡਾਂ 'ਚ ਰਹਿੰਦੇ ਹਾਂ, ਆਪਾਂ ਤਾਂ ਬਚੇ ਹੋਏ ਆ। ਇਹ ਦਸਾਂ ਮਿੰਟਾਂ 'ਚ ਤੀਹ ਲੀਟਰ ਦੁੱਧ ਤਿਆਰ ਕਰ ਰਹੇ ਨੇ, ਦਸ ਮਿੰਟਾਂ ਦੇ ਵਿੱਚ। ਦੇਖੀ ਵੀਡੀਓ ਦੇਖਣ ਵਾਲੀ ਆ। ਡਰਮ ਭਰ ਲਿਆ, ਪਾਣੀ ਦਾ ਭਰਿਆ ਹੋਇਆ, ਵਿੱਚ ਪਤਾ ਨਹੀਂ ਕੀ ਕੁਛ ਸੱਟਣ ਲੱਗ ਰਿਹਾ। ਦੇਖੀ ਚੱਲੋ ਵੀਡੀਓ ਯਾਰ, ਹੋ ਸਕੇ ਤਾਂ ਸ਼ੇਅਰ ਕਰ ਦਿਓ, ਤਾਂ ਜੋ ਜਿਹੜੇ ਆਪਣੇ ਵਿਚਾਰੇ ਸ਼ਹਿਰਾਂ ਸ਼ੁਰਾਂ 'ਚ ਰਹਿੰਦੇ ਨੇ ਵਿਚਾਰੇ ਯਾਰ, ਉਹ ਅਵੇਅਰ ਰਹਿਣ ਯਾਰ। ਮੈਂ ਤਾਂ ਸਿੱਧੀ ਜਿਹੀ ਗੱਲ ਕਹਿਣਾ ਯਾਰ, ਬਚੋ ਯਾਰ ਇਹ ਚੀਜ਼ਾਂ ਖਾ ਕੇ। ਤਾਕਤ ਤੁਕਤ ਤਾਂ ਦੇਖੋ ਆਉਂਦੀ ਨਹੀਂ ਸਰੀਰ ਦੇ ਵਿੱਚ, ਨੁਕਸਾਨ ਜ਼ਰੂਰ ਹੋ ਜੂ ਜਾਂ ਬਿਮਾਰ ਮੂਰ ਹੋ ਜਾਓਗੇ, ਤੇ ਬਚੋ ਯਾਰ। ਅੱਜ ਮੈਂ ਤਾਂ ਸਿੱਧੀ ਜਿਹੀ ਗੱਲ ਕਹਿਣਾ ਯਾਰ, ਇਹ ਵੀਡੀਓ ਨਾ ਸ਼ੇਅਰ ਕਰ ਦਿਓ ਜ਼ਰੂਰ ਆਪਣੇ ਜਿਹੜੇ ਵੀ ਭਰਾ ਸ਼ਹਿਰ ਸ਼ੂਰ 'ਚ ਰਹਿੰਦੇ ਨੇ, ਕੋਈ ਕਿ ਯਾਰ ਇਹ ਆ ਫਲਾਣਾ ਧਮਕਾਣਾ, ਕੁਛ ਨਹੀਂ ਮਿਲਦਾ। ਹੋ ਸਕੇ ਤਾਂ ਲਵੇ ਤੁਹਾਡੇ ਜੇ ਪਿੰਡ ਪੁੰਡ ਪੈਂਦਾ ਹੁੰਦਾ, ਅਗਲੇ ਦੇ ਘਰੇ ਜਾ ਕੇ ਲਿਆਇਆ ਕਰੋ ਯਾਰ, ਹਨਾ। ਮੈਂ ਤਾਂ ਸਿਰਫ ਇਹੀ ਰਿਕੁਐਸਟ ਕਰੂੰਗਾ। ਬਾਕੀ ਤੁਹਾਡੇ ਸਾਹਮਣੇ ਕਰੋ ਚੈੱਕ। ਇਹ ਪਤੰਦਰ ਦਾ ਪਤਾ ਨਹੀਂ ਕੀ ਕੁਛ ਐਡ ਕਰੀ ਜਾਂਦਾ। ਚੱਕ ਇੱਕ ਬਾਲਟੀ ਹੋਰ ਭਰ ਲਈ, ਕਹਿੰਦਾ ਪੂਰਾ ਭਰ ਕੇ ਬਣਾਊਂ ਕਹਿੰਦਾ ਅੱਜ ਤਾਂ। ਕਹਿੰਦਾ ਇਹਨੂੰ ਮੈਂ ਮੈਂ ਤਾਂ ਤੀਹ ਲੀਟਰ ਦੀ ਗੱਲ ਕਰਦਾ ਸੀ, ਦਸ ਲੀਟਰ ਪਤੰਦਰ ਦੇ ਨਾਲ ਪਾਣੀ ਹੋਰ ਠੋਕਤਾ, ਇੱਥੇ ਰੱਖ ਪੰਜ ਕੁ ਲੀਟਰ ਹੋਰ ਠੋਕਦਾ, ਤਾਂ ਪੰਤਾਲੀ ਲੀਟਰ ਬਣਾਤਾ ਬਈ ਇਹਨਾਂ ਦਾ। ਲੈ ਬਾਈ ਕਰੋ ਗੱਲ, ਕੌਣ ਕੀ ਦੱਸ ਇਹਨੂੰ। ਅਰ ਇੱਕ ਮਿੰਟ ਤੁਹਾਨੂੰ ਦਿਖਾਨਾ ਵੀ ਆ ਮੈਂ, ਇਹਦੀ ਜੱਜਮੈਂਟ ਵੀ ਨਹੀਂ ਹੁੰਦੀ। ਲੈ ਕਰੋ ਚੈੱਕ। ਉਸ ਤੋਂ ਬਾਅਦ ਜਦੋਂ ਇਹ ਖੜਾ ਹੋਊਗਾ ਨਾ ਮਸ਼ੀਨ ਨੂੰ ਐਨ ਪੂਰਾ ਠੀਕ ਹੈ, ਇਹਦੀ ਪਰ ਇੱਕ ਇੱਕ ਨਿਸ਼ਾਨੀ ਹੁੰਦੀ ਹੈ ਇਹਦੀ, ਜਿਹੜੀ ਮਲਾਈ ਹੁੰਦੀ ਹੈ ਨਾ, ਉਹ ਰਬੜ ਵਰਗੀ ਹੁੰਦੀ ਹੈ ਬਾਈ, ਉਹ ਤੋਂ ਪਛਾਣ ਕਰ ਲਓ। ਬਾਕੀ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ।